ਸ੍ਰੀ ਅਕਾਲ ਜੀ, ਮੈਂ Damanpreet Singh Dhaliwal ਤੁਹਾਡਾ ਸਵਾਗਤ ਕਰਦਾ ਆਪਣੇ ਚੈਨਲ ਤੇ। ਜੇ ਤੁਸੀਂ ਘੁੰਮਣੀਆਂ ਚਾਹੁੰਦੇ ਆ ਸੋਹਣੀਆਂ ਸੋਹਣੀਆਂ ਥਾਵਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਰਦੇ ਹਾਂ ਆਪਾਂ ਸ਼ੁਰੂ ਅੱਜ ਦਾ ਨਵਾਂ ਸਫ਼ਰ ਤੇ ਬਣੇ ਰਹੋ ਵੀਡੀਓ ਦੇ ਨਾਲ। ਅੱਜ ਦੇ ਸਫ਼ਰ ਦੇ ਵਿੱਚ, ਅੱਜ ਦੀ ਵੀਡੀਓ ਦੇ ਵਿੱਚ ਚੱਲਾਂਗੇ ਆਪਾਂ ਅੰਮ੍ਰਿਤਸਰ ਤੇ ਦਰਸ਼ਨ ਕਰਾਂਗੇ ਸ਼੍ਰੀ ਹਰਿਮੰਦਰ ਸਾਹਿਬ ਦੇ ਤੇ ਨਾਲ ਤੁਹਾਨੂੰ ਦਰਸ਼ਨ ਕਰਾਵਾਂਗੇ।
ਜਿਹੜਾ ਮੁੰਡਾ ਕੋਲੇ ਬੈਠਾ ਸੀਗਾ, ਕਹਿੰਦਾ ਜਾ ਚਾਹ ਲਿਆ ਕੇ ਦੇ।
ਥੋੜੀ ਜਿਹੀ ਪ੍ਰੋਬਲਮ ਆਉਣ ਕਰਕੇ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ ਤੇ ਪ੍ਰੋਬਲਮ ਕੀ ਆ ਜੀ, ਆਹ ਟਾਇਰ ਆ ਗੱਡੀ ਦਾ ਪਾਟ ਗਿਆ ਸੀ ਟਾਇਰ ਤੇ ਆਪਾਂ ਨਵਾਂ ਟਾਇਰ ਲੈ ਕੇ ਪਾਇਆ। ਦਿਖਾਉਣੇ ਆ ਜੀ ਤੁਹਾਨੂੰ ਆਪਣੀ ਜਿਹੜੀ ਮੇਰੇ ਨਾਲ ਅੱਜ ਸੰਗਤ ਆ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਣਾ। ਆਹ ਮੇਰੇ ਨਾਲ ਸੰਗਤ ਆ ਜੀ, ਸੰਗਤ ਥੋੜੀ ਜਿਹੀ ਅੱਜ ਜ਼ਿਆਦਾ, ਇਸੇ ਕਰਕੇ ਥੋੜਾ ਆਪਾਂ ਹੌਲੀ ਹੌਲੀ ਚੱਲ ਰਹੇ ਹਾਂ।
ਇੱਥੇ ਜਾ ਕੇ ਮੱਲਾਂ ਵਾਲੇ ਤੋਂ ਉਧਰੋਂ ਆਉਣਾ। ਇੱਥੇ ਟੁੱਟੂ ਨੇ, ਇੱਕ ਦੋ ਵਾਰੀ ਮੈਂ ਬੇੜੀ ਦੇ ਅੱਗੇ, ਫੇਰ ਅਸੀਂ ਪਸ਼ੂ ਵੇਖ ਲਏ ਲੰਘਦੇ, ਮੈਂ ਕਾਲੇ ਨੇ ਪਸ਼ੂ ਜਦੋਂ ਵੇਖ ਲਏ ਲੰਘਦੇ ਤਾਂ ਅਗਲੇ ਪਾਸੇ ਇੱਥੇ ਲੈ ਜਾਂਦੇ। ਸਾਡੇ ਹੋਰ ਦੇ ਪਾਸੇ।
ਠੀਕ।
ਫਿਰ ਅਸੀਂ ਉੱਥੋਂ ਦੀ ਲੰਘਣ ਲੱਗ ਗਏ।
ਫਾਈਨਲੀ ਆਪਾਂ ਪਹੁੰਚ ਗਏ ਹਾਂ ਜੀ ਅੰਮ੍ਰਿਤਸਰ ਸਾਹਿਬ, ਸ੍ਰੀ ਦਰਬਾਰ ਸਾਹਿਬ। ਤੇ ਅੱਜ ਦਾ ਜਿਹੜਾ ਰਸਤਾ ਹੈਗਾ, ਰਸਤਾ ਤਾਂ ਖੈਰ ਓਨਾ ਹੀ ਹੈ ਤੇ ਪਰ ਟਾਈਮ ਅੱਜ ਬਹੁਤ ਜ਼ਿਆਦਾ ਲੱਗ ਗਿਆ। ਤੁਰੇ ਅੱਜ ਸੀਗੇ 10 ਵਜੇ ਦੇ ਤੇ ਅੱਜ ਆਪਾਂ ਪਹੁੰਚਣ ਤੇ ਲੱਗ ਗਏ 3:30 ਅਸੀਂ ਪਹੁੰਚੇ ਹਾਂ। ਤੇ ਕਾਫੀ ਲੰਬਾ ਮਤਲਬ ਕਿ ਤੈਅ ਕਰਨਾ ਪਿਆ, ਉਹ ਤਾਂ ਕਰਕੇ ਕਿਉਂਕਿ ਗੱਡੀ ਦਾ ਟਾਇਰ ਫਟ ਗਿਆ ਸੀ ਤੇ ਟਾਈਮ ਥੋੜਾ ਜਿਹਾ ਤਾਂ ਵੱਧ ਲੱਗ ਗਿਆ, ਜ਼ਿਆਦਾ ਲੱਗ ਗਿਆ। ਤੇ ਸੰਗਤ ਵੀ ਪੂਰੀ ਥੱਕ ਗਈ ਆ ਤੇ ਮੈਂ ਵੀ ਪੂਰਾ ਥੱਕ ਗਿਆ। ਤੇ ਚਲੋ ਕਰਦੇ ਹਾਂ ਦਰਬਾਰ ਸਾਹਿਬ ਸ਼ਰੀਫ ਚੱਲਦੇ ਹਾਂ, ਉੱਥੇ ਲੰਗਰ ਲੰਗਰ ਛਕਦੇ ਹਾਂ ਤੇ ਦੇਖਦੇ ਹਾਂ ਕੀ ਮਾਹੌਲ ਹੈ। ਸੰਗਤ ਫਾਈਨਲ ਗੱਡੀ 'ਚ ਉਤਰੀ ਜਾਂਦੀ ਆ ਤੇ ਆਪਾਂ ਦੇਖਦੇ ਹਾਂ। ਆਹ ਆਪਣੇ ਨਾਲ ਸੰਗਤ ਹੈ ਜੀ।
ਤੇ ਆਪਾਂ ਗੱਡੀ ਤੇ ਹੁਣ ਆਪਾਂ ਚੱਲੇ ਆਂ ਦਰਬਾਰ ਸਾਹਿਬ। ਕੱਪੜੇ ਆਪਾਂ ਲੈ ਲਏ ਆ ਤੇ ਉੱਥੇ ਕਰਾਂਗੇ ਇਸ਼ਨਾਨ ਤੇ ਇਸ਼ਨਾਨ ਪਾਣੀ ਕਰਕੇ ਤੇ ਫਿਰ ਦੇਖਦੇ ਹਾਂ ਕੀ ਮਾਹੌਲ ਬਣਦਾ। ਇਸ਼ਨਾਨ ਪਾਣੀ ਕਰਕੇ ਫਿਰ ਆਪਾਂ ਟੇਕਾਂਗੇ ਮੱਥਾ ਤੇ ਫਿਰ ਵੇਹਨੇ ਆਪਾਂ। ਤੇ ਓਕੇ, ਬਣੇ ਰਹੋ ਜੀ ਵੀਡੀਓ ਦੇ ਨਾਲ।
ਨਹੀਂ, ਉਹ ਤੇ ਵੇਖਾਂਗੇ।
ਆਹ ਹੈਗੀ ਆ ਸਰਾਂ ਜੀ, ਇੱਥੇ ਵੀ ਕਮਰਾ ਲੈ ਸਕਦੇ ਆ ਤੁਸੀਂ, ਪਰ ਅਸੀਂ ਤਾਂ ਸ਼ਾਮ ਦੀ ਵਾਪਸੀ ਆ, ਸਾਡਾ ਕਮਰੇ ਦਾ ਕੋਈ ਵਿਚਾਰ ਨਹੀਂ ਹੈਗਾ, ਸਾਡੀ ਸ਼ਾਮ ਦੀ ਵਾਪਸੀ ਹੈ ਜੀ। ਸਾਰਾਗੜ੍ਹੀ ਗੁਰਦੁਆਰਾ, ਸਾਰਾਗੜ੍ਹੀ ਗੁਰਦੁਆਰਾ ਉੱਧਰ ਆ ਤੇ ਆਹ ਹੈਗਾ ਮੇਨ ਚੌਂਕ, ਪਾਰਕਿੰਗ ਵਾਲਾ ਚੌਂਕ ਹੈ। ਤੇ ਜੇ ਕੋਈ ਵੀ ਉਹ ਹੁੰਦਾ ਇੱਥੇ ਵਿਛੜਦਾ ਜਾਂ ਮਿਲਦਾ ਇੱਥੇ ਆ। ਆਹ ਹੈਗੀ ਆ ਪਾਰਕਿੰਗ, ਪਾਰਕਿੰਗ ਦਾ ਬਾਹਰਲਾ ਵਿਊ ਦੇਖ ਲਓ। ਆਹ ਪੁਲ ਆ ਜੀ ਜਿਹੜੇ ਆਪਾਂ ਆਏ ਆ ਤੇ ਆਹ ਪਾਰਕਿੰਗ ਆਪਣੀ। ਰਸਤੇ ਦੇ ਵਿੱਚ ਬਹੁਤ ਔਕੜਾਂ ਆਈਆਂ, ਪਰ ਆਪਾਂ ਫਿਰ ਵੀ ਆਪਾਂ ਨੂੰ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਦਾ ਆਪਾਂ ਨੂੰ ਉਨੀ ਹੀ ਖਿੱਚ ਹੈ ਅਤੇ ਉਨੀ ਹੀ ਕੋਈ ਐਨਰਜੀ ਉਨੀ ਹੈ, ਕੋਈ ਐਡੀ ਥਕਾਵਟ ਵਾਲੀ ਗੱਲ ਨਹੀਂ। ਪਹਿਲਾਂ ਥਕਾਵਟ ਜਿਹੀ ਆਉਂਦੀ ਸੀਗੀ ਗੱਡੀ ਦੇ ਵਿੱਚ ਵਿੱਚ ਉੱਥੇ ਉੱਥੇ, ਪਰ ਇੱਥੇ ਆ ਕੇ ਸਾਰੀ ਥਕਾਵਟ ਲਹਿ ਗਈ ਆ। ਬਾਕੀ ਹਜੇ ਆਪਾਂ ਅੱਗੇ ਜਾ ਕੇ ਇਸ਼ਨਾਨ ਕਰਾਂਗੇ, ਫਿਰ ਉਦੋਂ ਵੀ ਥੋੜ੍ਹਾ ਜਿਹਾ ਮਨ ਆਪਣਾ ਹਲਕਾ ਹੋ ਜਾਊ।
ਮੈਂ ਆਪ ਇੱਥੇ ਰਹਿ ਗਿਆ, ਮੈਂ ਚੱਲ ਮੈਂ ਮਾਂ ਕੋਲ ਲੈ ਜਾਣਾ ਗੱਡੀ, ਮੈਂ ਆਪ ਇੱਥੇ ਰਹਿ ਗਿਆ। ਹਾਲੇ ਵੀਰ ਵੀ ਗਿਆ ਮੈਂ।
ਲਓ ਜੀ, ਪਹੁੰਚ ਗਏ ਆਪਾਂ ਫਾਈਨਲੀ ਦਰਬਾਰ ਸਾਹਿਬ। ਦਰਬਾਰ ਸਾਹਿਬ ਪਹੁੰਚ ਗਏ ਆਪਾਂ। ਪਹਿਲਾਂ ਛਕਦੇ ਆ ਸੰਗਤ। ਕਰੋ ਚੈੱਕ ਵਿਊ ਦਰਬਾਰ ਸਾਹਿਬ ਦਾ। ਉਹ ਗਠੜੀ ਘਰ ਆ, ਉਧਰ ਜੋੜਾ ਘਰ ਅੱਗੇ, ਤੇ ਫਿਰ ਇੱਥੇ ਆ ਠੰਡਾ ਜਲ, ਸੰਗਤਾਂ ਦੀ ਸੇਫ ਸਹੂਲਤ ਲਈ ਠੰਡਾ ਜਲ। ਛਬੀਲ ਤੋਂ ਜਲ ਛਕ ਕੇ ਹੁਣ ਆਪਾਂ ਜਾਵਾਂਗੇ ਜੋੜੇ ਘਰ ਲਈ, ਤੇ ਪਰ ਜੋੜੇ ਤਾਂ ਅਸੀਂ ਕਰਾਂਦੇ ਗੱਡੀ 'ਚ, ਜੋੜੇ ਤਾਂ ਰੱਖਾਂਦੇ ਸੀ ਗੱਡੀ 'ਚ, ਤੇ ਪਰ ਮੈਂ ਜੋੜਾ ਘਰ ਤੁਹਾਨੂੰ ਦਿਖਾ ਦਿੰਦਾ। ਉਹ ਸਾਹਮਣੇ ਜੋੜਾ ਘਰ ਆ, ਜੋੜਾ ਘਰ ਮੈਂ ਤੁਹਾਨੂੰ ਦਿਖਾ ਦਿੰਦਾ, ਪਰ ਅਸੀਂ ਤਾਂ ਜੋੜੇ ਆ ਜਿਹੜੇ ਉਹ ਗੱਡੀ 'ਚ ਹੀ ਲਾਹ ਦਿੰਦੇ ਆ। ਤੇ ਜੀ ਜੋੜਾ ਘਰ, ਇਹ ਜੋੜਾ ਘਰ ਆ। ਜਦੋਂ ਆਪਾਂ ਇੱਧਰੋਂ ਪਾਰਕਿੰਗ ਵਾਲੇ ਪਾਸੋਂ ਆਉਂਦੇ ਆ, ਇਹ ਜੋੜਾ ਘਰ ਆ ਤੇ ਜੋੜਾ ਘਰ ਤੇ ਗਠੜੀ ਘਰ। ਇੱਥੇ ਆਪਾਂ ਗਠੜੀ, ਬਿਸਤਰਾ ਵਗੈਰਾ ਜਮ੍ਹਾਂ ਕਰਾ ਸਕਦੇ ਆ। ਤੇ ਬਾਅਦ ਵਿੱਚ ਫ੍ਰੀ ਹੋ ਕੇ ਆਪਾਂ ਮੱਥਾ ਟੇਕ ਸਕਦੇ ਆ। ਤੇ ਉਹ ਹੈਗਾ ਗੇਟ ਤੇ ਜੋੜੇ ਇੱਥੇ ਜਮ੍ਹਾਂ ਕਰਾਵਾਂਗੇ।
ਆਏ ਮਾਰੀ ਨਹੀਂ ਸਕਦਾ।
ਕੀ ਗੱਲ ਬਈ, ਇੱਥੇ ਵੀ ਬਾਬਿਆਂ ਵੱਲੋਂ ਵੀਡੀਓ ਹੈ ਜਿਹੜੀ ਉਹ ਬਣਾਉਣੀ ਬੰਦ ਕੀਤੀ ਵੀ ਆ, ਤੇ ਫਿਰ ਵੀ ਆਪਾਂ ਪਰਮਿਸ਼ਨ ਜੀ ਲੈ ਕੇ ਥੋੜ੍ਹੀ ਥੋੜ੍ਹੀ ਵੀਡੀਓ ਬਣਾਈ ਜਾਂਦੇ ਆ। ਇਹ ਹੈ ਜੀ ਦੁੱਖ ਭੰਜਨੀ ਬੇਰੀ, ਦੁੱਖ ਭੰਜਨੀ ਬੇਰੀ ਹੈ ਇਹ। ਕਰੋ ਦਰਸ਼ਨ ਸੰਗਤੇ, ਇਹ ਹੈ ਜੀ ਦੁੱਖ ਭੰਜਨੀ ਬੇਰੀ। ਲਓ ਜੀ, ਆਪਾਂ ਕਰ ਲਿਆ ਇਸ਼ਨਾਨ ਤੇ ਇਸ਼ਨਾਨ ਕਰਕੇ ਹੁਣ ਆਪਾਂ ਚੱਲਦੇ ਹਾਂ ਮੱਥਾ ਟੇਕਣ। ਇਸ਼ਨਾਨ ਕਰਕੇ ਜੀ ਆਪਾਂ ਗਿੱਲੇ ਕੱਪੜੇ ਆ ਜਿਹੜੇ ਉਹ ਇੱਥੇ ਰੱਖ ਦਿੱਤੇ ਆ, ਤੇ ਜਿਹੜੀ ਆਪਣਾ ਸੀਗਾ ਬੈਗ, ਬੈਗ ਆਪਾਂ ਕਰਾਤਾ ਇੱਧਰ ਜਮ੍ਹਾਂ ਗਠੜੀ ਘਰ 'ਚ, ਇੱਥੇ ਕਰਾਤਾ ਬੈਗ ਜਮ੍ਹਾਂ। ਤੇ ਗਿੱਲੇ ਕੱਪੜੇ ਸੀਗੇ ਉਹ ਆਪਾਂ ਦੂਸਰੇ ਜਿਹੜੇ ਆਪਣੇ ਦੂਜੇ ਕੱਪੜੇ ਚੇਂਜ ਕੀਤੇ ਆ, ਉਹ ਆਪਾਂ ਰੱਖ ਦਿੱਤੇ ਆ, ਉਹ ਆਪਾਂ ਰੱਖ ਦਿੱਤੇ ਆ ਇੱਧਰ ਗਠੜੀ ਘਰ ਦੇ ਨਾਲ ਇੱਕ ਜਗ੍ਹਾ ਬਣੀ ਆ, ਉੱਥੇ ਤੁਸੀਂ ਵੀ ਜਮ੍ਹਾਂ ਕਰਾ ਸਕਦੇ ਹੋ।
ਗਣੀ। ਕਰਕੇ।
ਅਸੀਂ ਫਾਈਨਲੀ ਮੱਥਾ ਟੇਕ ਕੇ ਬਾਹਰ ਆ ਚੁੱਕੇ ਹਾਂ ਤੇ ਦਰਬਾਰ ਸਾਹਿਬ ਦਾ ਜਿਹੜਾ ਆਨੰਦ ਆ ਮੱਥਾ ਟੇਕਣ ਦਾ ਜਾਂ ਕੁਛ ਆਨੰਦ ਆ ਮੱਥਾ ਟੇਕਣ ਦਾ, ਉਹ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾਂਦਾ ਵੀ ਇੰਨਾ ਆਨੰਦ ਆਉਂਦਾ। ਜਿੰਨੇ ਵਾਰੀ ਆਪਾਂ ਮਰਜ਼ੀ ਆਏ ਹੋਈਏ, ਪਰ ਜਦੋਂ ਵੀ ਆਪਾਂ ਹਰ ਵਾਰੀ ਜਦੋਂ ਵੀ ਆਵਾਂਗੇ, ਉਹਦਾ ਆਨੰਦ ਆ ਜਿਹੜਾ ਉਹ ਵਧਣਾ ਹੀ ਆ, ਘਟਣਾ ਨਹੀਂ। ਆਨੰਦ ਆ ਜਿਹੜਾ ਉਹ ਵੱਖਰਾ ਹੀ ਇੱਕ, ਹਰ ਵਾਰੀ ਇੱਕ ਵੱਖਰੀ ਫੀਲ ਹੁੰਦੀ ਆ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਦੀ, ਅੰਦਰ ਆਉਣ ਦੀ। ਤੇ ਉਹ ਹੁਣ ਆਪਾਂ ਮੱਥਾ ਟੇਕ ਕੇ ਬਾਹਰ ਆ ਗਏ ਹਾਂ ਤੇ ਆਪਾਂ ਘੁੰਮਦੇ ਹਾਂ ਥੋੜ੍ਹਾ ਜਿਹਾ ਬਾਜ਼ਾਰ, ਤੇ ਦੇਖਦੇ ਹਾਂ ਬਾਜ਼ਾਰ ਦੇ ਵਿੱਚ ਕੀ ਕੀ ਆ। ਤੇ ਲੰਗਰ ਛਕਣ ਦਾ ਅੱਜ ਫੇਰ ਨਹੀਂ ਟਾਈਮ ਲੱਗਾ ਕਿਉਂਕਿ ਸੰਗਤ ਕਾਹਲੀ ਕਰੀ ਜਾਂਦੀ ਸੀਗੀ, ਉਹਨਾਂ ਨੇ ਅਸੀਂ ਮੱਥਾ ਟੇਕਣ ਤੇ ਸਾਨੂੰ ਟਾਈਮ ਲੱਗ ਗਿਆ। ਤੇ ਆਪਾਂ ਹੁਣ ਕੁਛ ਬਾਹਰੋਂ ਹੀ ਦੇਖ ਲਾਂਗੇ, ਖਾ ਪੀ ਨੂੰ ਵੇਖਦੇ ਹਾਂ ਕੀ ਆ। ਬਾਕੀ ਸੈਲੀਬ੍ਰਿਟੀ ਵੀ ਅੱਜ ਆਏ ਸੀਗੇ ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਆ, ਐਮੀ ਵਿਰਕ ਤੇ ਮੇਰੇ ਖਿਆਲ 'ਚ ਸਰਗੁਣ ਮਹਿਤਾ ਤੇ ਗਿੱਪੀ ਗਰੇਵਾਲ, ਉਹਨਾਂ ਦੀ ਵੀਡੀਓ ਵੀ ਮੈਂ ਥੋੜ੍ਹੀ ਜਿਹੀ ਬਣਾਈ ਆ। ਉਹ ਵੀ ਅੱਜ ਦਰਬਾਰ ਸਾਹਿਬ ਉੱਥੇ ਮੱਥਾ ਟੇਕਣ ਆਏ ਹੋਏ ਆ, ਤੇ ਉਹਨਾਂ ਦੀ ਵੀ ਆਪਾਂ ਥੋੜ੍ਹੀ ਜਿਹੀ ਵੀਡੀਓ ਬਣਾ ਲਈ।
ਹੌਲੀ ਚੱਲਿਆ ਕਰੋ ਮਾੜਾ ਜਿਹਾ। ਦੇਖੀ ਵੀਰੇ ਮਾੜਾ ਸਾਈਡ ਤੋਂ।
ਇਹ ਲਿਜਾਣ ਵਾਸਤੇ ਪ੍ਰਸ਼ਾਦ, ਇਹ ਪ੍ਰਸ਼ਾਦ ਮਿਲਦਾ। ਉਹ ਫੇਰ ਬਾਜ਼ਾਰ ਆ, ਅੰਦਰ ਨੂੰ ਗਲੀ ਲੰਘ ਜਾਂਦੀ ਹੈ ਬਾਜ਼ਾਰ, ਉੱਥੇ ਚੁੰਨੀਆਂ
ਕੁਲਫੀ ਆਇਆ, ਮੇਰੇ ਬਦਾਮ ਆਇਆ, ਇਹ ਕੁਲਫੀ ਆਇਆ।
ਵਿਊ ਡਿਜ਼ਾਈਨ, ਇਹ ਪੰਜਾਬੀ ਜੁੱਤੀਆਂ ਭਾਜੀ ਹੁਣਾਂ ਦੀ ਉਹ ਆ, ਜੈਂਟਸ ਵਾਸਤੇ ਪੰਜਾਬੀ ਜੁੱਤੀਆਂ। ਚੱਲ ਕੋਈ ਨਹੀਂ ਯਾਰ। ਆਪਾਂ ਨੂੰ ਲੱਗਿਆ ਕੜਾ ਸੋਹਣਾ ਤੇ ਆਪਾਂ ਲੈ ਲਿਆ ਅੰਮ੍ਰਿਤਸਰੋਂ ਕੜਾ। ਬਾਜ਼ਾਰ ਦੇ ਵਿੱਚ ਆਪਾਂ ਲਿਆ ਕੜਾ, ਕੜਾ ਬਾਈ ਨੇ 50 ਰੁਪਈਆਂ ਦਾ ਲਾਇਆ। ਸ਼ਰਧਾਲੂ ਵੱਖਰੇ ਵੱਖਰੇ ਦੇਸ਼ਾਂ ਤੋਂ ਬਹੁਤ ਬਹੁਤ ਵੱਖਰੇ ਵੱਖਰੇ ਯਾਰ ਆਪਣੇ ਸ਼ਰਧਾਲੂ ਆਉਂਦੇ ਆ। ਦੱਸਦੇ ਆ ਵੀ ਜਿਹੜੀ ਅੰਮ੍ਰਿਤਸਰ ਦੇ ਬਾਜ਼ਾਰ ਚੋਂ ਚੀਜ਼ ਮਿਲਦੀ ਆ, ਉਹ ਹੋਰ ਕਿਤੇ ਮਿਲਦੀ ਨਹੀਂ। ਦੇਖੋ, ਕਹਿੰਦੇ ਆ, ਇਹ ਸੁਣਿਆ ਵੀ ਇੱਥੋਂ ਹੀ ਮਿਲਦਾ ਜੋ ਕੁਛ, ਜਿਹੜੀ ਚੀਜ਼ ਇੱਥੇ ਮਿਲਦੀ ਆ। ਵੀ ਤੇ ਮੈਂ ਕਿਹਾ ਇੱਕ ਚੱਲ ਬਰਗਰ ਖਾ ਲਈਏ। ਮਾਤਾ ਕਹਿੰਦੀ ਮੈਂ ਆਲੂ ਟਿੱਕੀ ਖਾਣੀ ਆ, ਤੇ ਮਾਤਾ ਨੂੰ ਆਪਾਂ ਕਰਾਤੀ ਆਲੂ ਟਿੱਕੀ ਤੇ ਆਪਾਂ ਖਾਂਦੇ ਆ ਬਰਗਰ। ਬਰਗਰ ਤਾਂ ਠੀਕ ਸੀ, ਪਰ ਯਾਰ ਮਹਿੰਗਾ ਬਹੁਤ ਲਾਇਆ ਉਹਨਾਂ ਨੇ। 80 ਦਾ ਬਰਗਰ ਲਾਇਆ ਤੇ ਦਹੀਂ ਭੱਲਾ 70 ਦਾ ਲਾਇਆ, ਬੜਾ ਮਹਿੰਗਾ ਲਾਇਆ। ਬਰਗਰ ਠੀਕ ਸੀ। ਪਾਣੀ ਬਹੁਤ ਮਹਿੰਗਾ ਯਾਰ। ਮੈਂ ਇੱਕ ਨੂੰ ਕਿਹਾ, ਮੈਂ ਕਿਹਾ ਬਾਈ ਗੋਲ ਗੱਪਿਆਂ ਦਾ ਪਾਣੀ ਪਿਆ ਦੇ, ਕਹਿੰਦਾ ਉਹ ਨਿੱਕੀ ਜਿਹੀ ਗਲਾਸੀ 20 ਦੀ ਆ। ਮੈਂ ਕਿਹਾ ਯਾਰ ਪਿੰਡ ਤਾਂ ਅਸੀਂ ਉਹੀ ਪੀ ਲੈਂਦੇ ਹਾਂ ਫ੍ਰੀ। ਉਹ ਕਹਿੰਦਾ ਬਾਈ ਪਿੰਡ ਵਾਲਾ ਹਿਸਾਬ ਨਹੀਂ। ਮੈਂ ਕਿਹਾ ਬਾਈ ਚੱਲ 10 ਦੇ ਗੋਲ ਗੱਪੇ ਖਵਾ ਦੇ, ਕਹਿੰਦਾ ਬਾਈ 10 ਦੇ ਆਉਣੇ ਹੀ ਨਹੀਂ।
ਆਹ ਦਰਵਾਜ਼ਾ ਜਲਿਆਂ ਵਾਲੇ ਬਾਗ ਵੱਲੋਂ, ਉਧਰੋਂ ਜਦੋਂ ਆਪਾਂ ਬਾਹਰ ਨਿਕਲਦੇ ਹਾਂ ਜਲਿਆਂ ਵਾਲੇ ਬਾਗ ਚੋਂ, ਉਧਰ ਦੀ ਉਹ ਜਿਹੜੀ ਗਲੀ ਆ ਉਧਰ ਦੀ ਨਿਕਲ ਆਉਂਦਾ ਇਹ ਦਰਵਾਜ਼ਾ। ਆਹ ਅੰਮ੍ਰਿਤਸਰ ਦੀ ਇਮਾਰਤਾਂ, ਦੁਕਾਨਾਂ, ਰਸ਼ ਆ ਜਿਹੜਾ ਵੱਧਦਾ ਜਾਂਦਾ, ਪਹਿਲਾਂ ਥੋੜ੍ਹਾ ਜਿਹਾ ਘੱਟ ਲੱਗਦਾ ਸੀ। ਵੈਸੇ ਤਾਂ ਐਂ ਆ ਰਸ਼ ਵੱਧਦਾ ਹੀ ਜਾਂਦਾ, ਰਸ਼ ਵਧਣਾ ਹੀ ਆ, ਘਟਣਾ ਤਾਂ ਹੈ ਨਹੀਂ ਗਾ। ਅਸੀਂ ਪਰਸ ਵੀ ਵਿਖਾ ਦੇ ਵੀਡੀਓ 'ਚ। ਜਿਹੜਾ ਸਟੈਚੂ ਹੈ ਯਾਰ, ਇਹ ਸਟੈਚੂ ਹੈਗਾ ਮਹਾਰਾਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸਟੈਚੂ ਆ। ਤੇ ਕਿਆ ਬਾਤ ਹੈ ਯਾਰ, ਮਤਲਬ ਕਿ ਲੁੱਕ ਦੇਖੋ ਯਾਰ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਲਓ ਜੀ, ਫਾਈਨਲੀ ਆਪਾਂ ਚੱਲੇ ਆਂ ਗੱਡੀ ਕੋਲੇ, ਆਪਾਂ ਗੱਡੀ ਕੋਲੇ ਆ ਗਏ ਆ, ਬਾਕੀ ਸੰਗਤ ਆਈ ਜਾਂਦੀ ਆ ਤੇ ਆਪਾਂ ਪਹੁੰਚ ਚੱਲੇ ਆ ਪਾਰਕਿੰਗ 'ਚ, ਗੱਡੀ ਦੇ ਕੋਲੇ ਚੱਲਦੇ ਆ। ਨਾਲ ਥੋੜ੍ਹੀ ਜਿਹੀ ਸੰਗਤ ਆ ਗਈ ਆ, ਬਾਕੀ ਸੰਗਤ ਆਈ ਜਾਂਦੀ ਆ। ਸੋ ਆਪਾਂ ਦਰਸ਼ਨ ਦੀਦਾਰ ਕਰਕੇ ਆਪਾਂ ਆ ਗਏ ਗੱਡੀ ਕੋਲ। ਸੀਗਾ ਜੀ ਆਪਣਾ ਛੋਟਾ ਜਿਹਾ ਅੰਮ੍ਰਿਤਸਰ ਦਾ ਟੂਰ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਤੇ ਵਾਸਤੇ ਰਹੋ ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।